ਸੋਸ਼ਲ ਮੀਡੀਆ ਤੇ ਕਮਲ ਕੌਰ ਦੇ ਨਾਮ ਦੇ ਨਾਲ ਮਸ਼ਹੂਰ ਹੋਈ ਇਨਫਲੂਐਂਸਰ ਜਿਹੜੀ ਸੀਗੀ ਆ, ਜਿਹੜੀ ਬਠਿੰਡਾ ਚੰਡੀਗੜ੍ਹ ਹਾਈਵੇ ਤੇ ਉਸ ਦੀ ਲਾਸ਼ ਮਿਲਦੀ ਹੈ ਤਾਂ ਚਾਰੇ ਪਾਸੇ ਸਨਸਨੀ ਫੈਲ ਜਾਂਦੀ ਹੈ। ਲੁਧਿਆਣਾ ਦੇ ਵਿੱਚ ਉਸ ਦਾ ਜਿਹੜਾ ਆਪਣਾ ਘਰ ਹੈ, ਉੱਥੇ ਮੌਜੂਦ ਹੈ। ਤੁਹਾਨੂੰ ਦੱਸਦੀ ਕਿ ਘਰ ਇਸ ਸਮੇਂ ਬੰਦ ਹੈ, ਪਰਿਵਾਰ ਹੈ ਜਿਹੜਾ ਲਾਸ਼ ਲੈਣ ਲਈ ਗਿਆ ਹੋਇਆ। ਜੋ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਆ ਕਿ 3 ਦਿਨ ਦੀ ਦੱਸਿਆ ਜਾ ਰਿਹਾ ਕਿ ਗੱਡੀ ਦੇ ਵਿੱਚ ਜਿਹੜੀ ਲਾਸ਼ ਪਈ ਸੀ। ਬਠਿੰਡਾ ਚੰਡੀਗੜ੍ਹ ਹਾਈਵੇ ਤੇ ਇੱਕ ਜਿਹੜੀ ਯੂਨੀਵਰਸਿਟੀ ਆ, ਮੈਡੀਕਲ ਕਾਲਜ ਆ, ਉੱਥੇ ਜਿਹੜੀ ਇਹ ਲਾਸ਼ ਬਰਾਮਦ ਹੋਈ ਹੈ। 3 ਦਿਨ ਜਦੋਂ ਬਦਬੂ ਆਉਣ ਲੱਗੀ ਗੱਡੀ ਦੇ ਵਿੱਚੋਂ ਤਾਂ ਫਿਰ ਗੱਡੀ ਦਾ ਜਿਹੜਾ ਤਾਕੀ ਖੋਲ ਕੇ ਉਸ ਦੇ ਵਿੱਚੋਂ ਪਤਾ ਕੀਤਾ ਗਿਆ ਤਾਂ ਜਿਹੜੀ ਇਹ ਲਾਸ਼ ਆ, ਇਹ ਕਮਲ ਕੌਰ ਦੀ ਦੱਸੀ ਜਾ ਰਹੀ ਹੈ, ਜਿਸ ਦਾ ਅਸਲੀ ਨਾਮ ਜਿਹੜਾ ਦੱਸਿਆ ਜਾ ਰਿਹਾ ਕੰਚਨ ਤਿਵਾੜੀ ਸੀ। ਲੁਧਿਆਣਾ ਦੇ ਸ਼ਿਮਲਾਪੁਰੀ ਇਲਾਕੇ ਦੇ ਕੋਲ ਅਸੀਂ ਮੌਜੂਦ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਘਰ ਇਸ ਸਮੇਂ ਕਮਲ ਕੌਰ ਦਾ ਜਿਹੜਾ ਆਪਣਾ ਬੰਦ ਹੈ। ਕਮਲ ਕੌਰ ਸੋਸ਼ਲ ਮੀਡੀਆ ਤੇ ਥੋੜ੍ਹੇ ਸਮੇਂ ਦੇ ਵਿੱਚ ਮਸ਼ਹੂਰ ਹੋ ਗਈ ਸੀ। ਉਸ ਦੇ 3 ਲੱਖ ਤੋਂ ਜਿਹੜੇ ਉੱਪਰ ਫੋਲੋਅਰਸ ਵੀ ਸੀਗੇ। ਤੁਹਾਨੂੰ ਇੱਥੇ ਇਹ ਵੀ ਦੱਸ ਦਿੰਦੇ ਆ ਕਿ ਉਹ ਕਈ ਵਾਰ ਵਿਵਾਦਾਂ ਦੇ ਵਿੱਚ ਵੀ ਘਿਰੀ ਆ। ਨਿਹੰਗਾ ਸਿੰਘਾਂ ਵੱਲੋਂ ਵੀ ਉਸ ਨੂੰ ਇਤਰਾਜ਼ਯੋਗ ਕੰਟੈਂਟ ਬਣਾਉਣ ਕਰਕੇ ਕਈ ਵਾਰ ਝਿੜਕਿਆ ਤੇ ਸਮਝਾਇਆ ਵੀ ਗਿਆ। ਸੋ ਇੱਕ ਵਾਰ ਫਿਰ ਤੁਹਾਨੂੰ ਕਮਲ ਕੌਰ ਦੇ ਘਰ ਦੀਆਂ ਤਸਵੀਰਾਂ ਦਿਖਾ ਦਿੰਦੇ ਆ। ਕਮਲ ਕੌਰ ਇੱਥੇ ਰਹਿੰਦੀ ਸੀ, ਮਸ਼ਹੂਰ ਸੀ ਸੋਸ਼ਲ ਮੀਡੀਆ ਤੇ, ਕਾਫੀ ਰੀਲਸ ਵਗੈਰਾ ਬਣਾਉਂਦੀ ਸੀ। ਭਾਬੀ ਕਮਲ ਕੌਰ ਦੇ ਨਾਮ ਤੇ ਪਹਿਲਾਂ ਉਹ ਸ਼ਾਰਟ ਫਿਲਮਾਂ ਦੇ ਵਿੱਚ ਨਜ਼ਰ ਆਏ ਨੇ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਅਕਾਊਂਟ ਤੇ ਇਸ ਤਰ੍ਹਾਂ ਦਾ ਕੰਟੈਂਟ ਬਣਾਉਣਾ ਸ਼ੁਰੂ ਕੀਤਾ, ਜਿਸ ਦੇ ਵਿੱਚ ਕਾਫੀ ਵਿਵਾਦ ਕਹਿ ਸਕਦੇ ਆ, ਕੰਟਰੋਵਰਸ਼ੀਅਲ ਕੰਟੈਂਟ ਉਹਨਾਂ ਨੇ ਬਣਾਇਆ, ਜਿਸ ਨੂੰ ਲੈ ਕੇ ਕਈ ਵਾਰੀ ਉਹ ਵਿਵਾਦਾਂ ਦੇ ਵਿੱਚ ਵੀ ਘਿਰੇ। ਪਰ ਜੇ ਹੁਣ ਦੀ ਗੱਲ ਕਰੀਏ ਤਾਂ ਕਮਲ ਕੌਰ ਦੀ ਲਾਸ਼ ਬਠਿੰਡਾ ਚੰਡੀਗੜ੍ਹ ਜਿਹੜਾ ਨੈਸ਼ਨਲ ਹਾਈਵੇ ਆ, ਉੱਥੇ ਜਿਹੜਾ ਯੂਨੀਵਰਸਿਟੀ ਆ, ਮੈਡੀਕਲ ਯੂਨੀਵਰਸਿਟੀ, ਉੱਥੋਂ 2 ਦਿਨ ਤੋਂ ਉਹਦੀ ਜਿਹੜੀ ਲਾਸ਼ ਦੱਸਿਆ ਜਾ ਰਿਹਾ ਕਿ ਗੱਡੀ ਦੇ ਵਿੱਚ ਪਈ ਸੀ। ਜਦੋਂ ਬਦਬੂ ਆਉਣ ਲੱਗੀ, ਜਦੋਂ ਤੋਂ ਸਮੈਲ ਆਉਣ ਲੱਗੀ, ਤਾਂ ਫਿਰ ਜਦੋਂ ਲੋਕਾਂ ਵੱਲੋਂ ਉਸ ਕਾਰ ਨੂੰ ਖੋਲ੍ਹਿਆ ਗਿਆ ਤਾਂ ਕਾਰ ਦੇ ਵਿੱਚੋਂ ਇੱਕ ਕੁੜੀ ਦੀ ਜਿਹੜੀ ਲਾਸ਼ ਮਿਲਦੀ ਹੈ ਮੁਰਦਾ ਹਾਲਤ ਦੇ ਵਿੱਚ, ਜਿਸ ਤੋਂ ਬਾਅਦ ਪਤਾ ਕੀਤਾ ਜਾਂਦਾ ਤਾਂ ਲਾਸ਼ ਉਹ ਕਮਲ ਕੌਰ ਦੀ ਨਿਕਲਦੀ ਆ। ਕਮਲ ਕੌਰ ਦੇ ਨਾਮ ਤੇ ਉਹ ਜਿਹੜੀ ਗੱਡੀ ਆ, ਦੱਸਿਆ ਜਾ ਰਿਹਾ ਰਜਿਸਟਰਡ ਸੀ। ਕਮਲ ਕੌਰ ਦੀ ਲਾਸ਼ ਮਿਲਣ ਤੋਂ ਬਾਅਦ, ਪਤਾ ਲੱਗਣ ਤੋਂ ਬਾਅਦ ਕਿ ਲਾਸ਼ ਕਮਲ ਕੌਰ ਦੀ ਹੈ, ਤਾਂ ਸੋਸ਼ਲ ਮੀਡੀਆ ਤੇ ਵੀ ਉਹਨਾਂ ਦੇ ਜਿਹੜੇ ਫਾਲੋਅਰ ਸੀ, ਉਹਨਾਂ ਵੱਲੋਂ ਵੀ ਲਗਾਤਾਰ ਵੀਡੀਓਜ਼ ਪਾਈਆਂ ਗਈਆਂ। ਤਾਂ ਕਮਲ ਕੌਰ ਬਾਰੇ, ਕਿਉਂਕਿ ਉਹ ਕਾਫੀ ਵੀਡੀਓਜ਼ ਪਾਉਂਦੇ ਸੀ, ਤਾਂ ਸੋਸ਼ਲ ਮੀਡੀਆ ਤੇ ਚਰਚਾ ਤੇਜ਼ ਹੋ ਗਈ ਹੈ ਕਿ ਮਸ਼ਹੂਰ ਇਨਫਲੂਐਂਸਰ ਜਿਹੜੀ ਹੈਗੀ ਆ, ਸੋਸ਼ਲ ਮੀਡੀਆ ਤੇ ਮਸ਼ਹੂਰ ਸੀ ਕਮਲ ਕੌਰ, ਉਸ ਦੀ ਜਿਹੜੀ ਡੈਥ ਦੀ ਨਿਕਲ ਕੇ ਖਬਰ ਆਈ ਹੈ। ਬਹੁਤ ਵੱਡੇ ਇਹਦੇ ਵਿੱਚ ਖਦਸ਼ੇ ਵੀ ਜਤਾਏ ਜਾ ਰਹੇ ਨੇ ਕਿ ਇਹ ਕਤਲ ਦੀ ਸਾਜ਼ਿਸ਼ ਹੋ ਸਕਦੀ ਹੈ ਜਾਂ ਫਿਰ ਇਸ ਦੇ ਪਿੱਛੇ ਕੀ ਕਾਰਨ ਨੇ, ਇਹ ਆਉਣ ਵਾਲੇ ਸਮੇਂ ਦੀਆਂ ਗੱਲਾਂ ਨੇ, ਪੁਲਿਸ ਦੀ ਜਾਂਚ ਦਾ ਵਿਸ਼ਾ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਮਲ ਕੌਰ ਦਾ ਇਹ ਪੁਰਾਣਾ ਘਰ ਹੈ। ਕਮਲ ਕੌਰ ਇੱਥੇ ਹੀ ਰਹਿੰਦੀ ਰਹੀ ਹੈ। ਸੋਸ਼ਲ ਮੀਡੀਆ ਤੇ ਉਹਨਾਂ ਦੇ ਵੱਡੇ ਫਾਲੋਅਰ ਸੀ। ਹੁਣ ਜੇ ਘਰ ਦੇ ਵਿੱਚ ਦੱਸੀਏ ਤਾਂ ਕੁਝ ਪਰਿਵਾਰਕ ਮੈਂਬਰ ਮੌਜੂਦ ਨੇ, ਪਰ ਉਹਨਾਂ ਨੇ ਕਿਹਾ ਕਿ ਜਿੰਨਾ ਚਿਰ ਲਾਸ਼ ਇੱਥੇ ਨਹੀਂ ਆਉਂਦੀ ਤਾਂ ਉਨਾ ਚਿਰ ਅਸੀਂ ਕੋਈ ਵੀ ਬਿਆਨ ਨਹੀਂ ਦੇ ਸਕਦੇ, ਕੋਈ ਵੀ ਗੱਲ ਨਹੀਂ ਕਰ ਸਕਦੇ। ਤਾਂ ਲੁਧਿਆਣਾ ਦੀਆਂ ਤਸਵੀਰਾਂ ਨੇ, ਕਮਲ ਕੌਰ ਦੇ ਘਰ ਦੀਆਂ ਤਸਵੀਰਾਂ ਨੇ। ਇਹ ਉਹੀ ਕਮਲ ਕੌਰ ਹੈ ਜਿਹੜੀ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਮਸ਼ਹੂਰ ਹੋਈ ਸੀ। ਲੱਖਾਂ ਦੇ ਵਿੱਚ ਉਹਨਾਂ ਦੇ ਫਾਲੋਅਰ ਸਨ, 3 ਲੱਖ ਤੋਂ ਉੱਪਰ ਜਿਹੜੇ ਉਹਨਾਂ ਦੇ ਫਾਲੋਅਰਸ ਦੀ ਗਿਣਤੀ ਸੀ। ਲਗਾਤਾਰ ਸੋਸ਼ਲ ਮੀਡੀਆ ਤੇ ਅਪਡੇਟ ਰਹਿੰਦੇ ਸਨ, ਵੀਡੀਓਜ਼ ਪਾਉਂਦੇ ਰਹਿੰਦੇ ਸਨ।
ਆਲੇ ਦੁਆਲੇ ਦੇ ਲੋਕਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਈ ਹੈ ਤਾਂ ਉਹਨਾਂ ਦਾ ਵੀ ਇਹੀ ਕਹਿਣਾ ਕਿ ਕਮਲ ਕੌਰ ਸੁਭਾਅ ਦੇ ਪੱਖੋਂ ਚੰਗੀ ਸੀ। ਬੇਸ਼ੱਕ ਉਹ ਜਿਸ ਤਰ੍ਹਾਂ ਦੀਆਂ ਮਰਜ਼ੀ ਵੀਡੀਓ ਪਾਉਂਦੀ ਸੀ, ਪਰ ਸੁਭਾਅ ਦੇ ਪੱਖੋਂ ਉਸਦਾ ਜਿਹੜਾ ਸੁਭਾਅ ਸੀ ਬਹੁਤ ਚੰਗਾ ਸੀ। ਤਾਂ ਇੱਕ ਵਾਰ ਫਿਰ ਤੁਹਾਡੀਆਂ ਉਸ ਘਰ ਤੇ ਤਸਵੀਰਾਂ ਨਜ਼ਰ ਮਰਾ ਦਿੰਨੇ ਆ। ਇਹ ਕਮਲ ਕੌਰ ਦਾ ਘਰ ਹੈ, ਲੁਧਿਆਣਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਮਲ ਕੌਰ ਰਹਿੰਦੀ ਸੀ। ਸੋਸ਼ਲ ਮੀਡੀਆ ਦਾ ਇੱਕ ਨਾਮੀ ਚਿਹਰਾ ਸੀ, ਜਿਸ ਦੀ ਕਿ ਲਾਸ਼ ਬਠਿੰਡਾ ਚੰਡੀਗੜ੍ਹ ਦਾ ਜਿਹੜਾ ਹਾਈਵੇ ਆ, ਉਸ ਤੇ ਇੱਕ ਯੂਨੀਵਰਸਿਟੀ ਬਣੀ ਹੋਈ ਆ, ਉਸ ਦੀ ਪਾਰਕਿੰਗ ਦੇ ਵਿੱਚੋਂ ਗੱਡੀ ਦੇ ਵਿੱਚੋਂ ਜਿਹੜੀ ਹੈਗੀ ਆ ਕਮਲ ਕੌਰ ਦੀ ਲਾਸ਼ ਹੈ ਜਿਹੜੀ ਮਿਲੀ ਹੈ। ਪੁਲਿਸ ਨੇ ਵੀ ਇਸ ਮਾਮਲੇ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਹੈ ਤੇਜ਼ੀ ਦੇ ਨਾਲ। ਤਾਂ ਤੁਹਾਨੂੰ ਦੱਸਦੀ ਕਿ ਲੁਧਿਆਣਾ ਦੀ ਕਮਲ ਕੌਰ ਸੀ। ਹੁਣ ਵੱਡੇ ਸਵਾਲ ਨੇ ਕਿ ਕਮਲ ਕੌਰ ਲੁਧਿਆਣਾ ਦੀ ਨਿਵਾਸੀ ਸੀ, ਉਹ ਬਠਿੰਡਾ ਯੂਨੀਵਰਸਿਟੀ ਦੇ ਕੋਲ ਕਿਵੇਂ ਜਾਂਦੀ ਹੈ, ਕਿਵੇਂ ਉਸ ਦੀ ਜਿਹੜੀ ਕਤਲ ਦੀ ਜਿਹੜੀ ਸਾਜ਼ਿਸ਼ ਜੋ ਕਹਿ ਸਕਦੇ ਆ, ਜਾਂ ਫਿਰ ਉਸ ਦੀ ਮੌਤ ਦੀ ਸਾਜ਼ਿਸ਼, ਜਾਂ ਉਸ ਦੇ ਦੁਨੀਆ ਤੋਂ ਚਲੇ ਜਾਣ ਪਿੱਛੇ ਦੀਆਂ ਜੋ ਗੱਲਾਂ ਨੇ, ਉਹ ਸਾਰਾ ਕੁਝ ਕਿਵੇਂ ਹੈ, ਇਹ ਪੁਲਿਸ ਹੈ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਜਾਂਚ ਕਰੇਗੀ ਤਾਂ ਇਹ ਸਾਰੀ ਗੱਲਾਂ ਖੁੱਲ੍ਹ ਕੇ ਸਾਹਮਣੇ ਆਉਣਗੀਆਂ। ਤਾਂ ਕੈਮਰਾਮੈਨ ਗੁਰਪ੍ਰੀਤ ਦੇ ਨਾਲ ਦੀਪ ਸੰਦੀਪ, ਡੇਲੀ ਪੋਸਟ ਪੰਜਾਬੀ। ਧੰਨਵਾਦ।